ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਵਿੱਚ ਵੱਡੇ ਫੇਰਬਦਲ ਨਜ਼ਰ ਆ ਰਹੇ ਨੇ ਤੇ ਹੁਣ ਪੰਜਾਬ ਦੀ ਸਿਆਸਤ ਵਿੱਚ ਇੱਕ ਵੱਖਰੀ ਪਛਾਣ ਰੱਖਣ ਵਾਲੇ ਬੈਂਸ ਭਰਾ Akalidal ਦੇ ਸੰਪਰਕ ਦੇ ਵਿੱਚ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਭਾਜਪਾ, ਫਿਰ congress ਤੇ ਹੁਣ ਸਿਆਸੀ ਚਰਚਾ ਇਹ ਹੈ ਕਿ ਸਾਬਕਾ ਵਿਧਾਇਕ ਸਿਮਰਨਜੀਤ ਬੈਂਸ ਤੇ ਉਹਨਾਂ ਦੇ ਭਰਾ ਬਲਵਿੰਦਰ ਸਿੰਘ ਬੈਂਸ Akalidal ਦੇ ਵਿੱਚ ਜਾ ਸਕਦੇ ਨੇ। ਇਹ ਵੀ ਚਰਚਾ ਹੈ ਕਿ ਸਿਮਰਜੀਤ ਬੈਂਸ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਵੀ ਹੋ ਸਕਦੇ ਨੇ ਅਤੇ ਸ਼ਹਿਰ ਦੀਆਂ ਦੋ ਸੀਟਾਂ ਤੇ ਆਜ਼ਾਦ ਚੋਣ ਲੜ ਕੇ ਜਿੱਤਣ ਵਾਲੇ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਹੁਣ ਸ਼ਹਿਰ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ ਤੇ ਸੋਸ਼ਲ ਮੀਡੀਆ ਤੇ ਸਵੇਰ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਬੈਂਸ Akalidal ਦੇ ਵਿੱਚ ਜਾ ਸਕਦੇ ਨੇ ਤੇ ਉਹਨਾਂ ਦੀ ਘਰ ਵਾਪਸੀ ਹੋ ਸਕਦੀ ਹੈ। ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਪੂਰੀ ਤਸਵੀਰ ਹੈ ਜਿਹੜੀ ਕਲੀਅਰ ਹੋ ਜਾਏਗੀ। ਪਰ ਇਸ ਨੂੰ ਲੈ ਕੇ ਸਿਮਰਜੀਤ ਬੈਂਸ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਿਮਰਜੀਤ ਬੈਂਸ ਆਪਣੀ ਲੋਕ ਇਨਸਾਫ ਪਾਰਟੀ ਤੇ ਚੋਣ ਨਿਸ਼ਾਨ ਤੇ ਚੋਣ ਲੜਨਾ ਚਾਹੁੰਦੇ ਨੇ। ਉਹ ਇਹ ਵੀ ਦੱਸਣਾ ਅਤੇ ਉਹ ਇਹ ਵੀ ਚਾਹੁੰਦੇ ਨੇ ਕਿ ਉਹਨਾਂ ਦੀ ਪਾਰਟੀ ਨਾਲ ਗੱਠਜੋੜ ਕੀਤਾ ਜਾਵੇ, ਪਰ ਸੂਤਰ ਦੱਸਦੇ ਨੇ ਕਿ Akalidal ਦੇ ਸੀਨੀਅਰ ਨੇਤਾ ਇਹ ਚਾਹੁੰਦੇ ਨੇ ਕਿ ਬੈਂਸ ਆਪਣੀ ਪਾਰਟੀ ਦਾ ਰਲੇਵਾਂ Akalidal ਦੇ ਵਿੱਚ ਕਰਨ ਤੇ ਆਪਣੀ ਘਰ ਵਾਪਸੀ ਕਰਨ। ਇਹ ਵੀ ਦੱਸ ਦਈਏ ਕਿ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਬੈਂਸ ਨੇ ਕਿਹਾ ਕਿ ਉਹ ਚੋਣ ਮੈਦਾਨ ਦੇ ਵਿੱਚ ਜ਼ਰੂਰ ਉਤਰਨਗੇ ਅਤੇ ਉਹਨਾਂ ਦੀ ਪਾਰਟੀ ਕੋਰ ਕਮੇਟੀ ਵੱਲੋਂ ਮੀਟਿੰਗਾਂ ਦਾ ਦੌਰ ਜਿਹੜਾ ਜਾਰੀ ਹੈ। ਤਾਂ ਹੁਣ ਸਿਮਰਜੀਤ ਸਿੰਘ ਬੈਂਸ ਨੇ ਜਿਹੜੇ ਉਹ ਸ਼੍ਰੋਮਣੀ Akalidal ਵਿੱਚ ਜਾ ਸਕਦੇ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਆਪਣੀ ਇੱਕ ਲੋਕ ਇਨਸਾਫ ਪਾਰਟੀ ਬਣਾਈ ਗਈ ਸੀ, ਜਿਸ ਨੂੰ ਲੈ ਕੇ ਉਹ ਚੋਣਾਂ ਵੀ ਜਿੱਤਦੇ ਰਹੇ ਨੇ। ਇਸ ਪਾਰਟੀ ਵੱਲੋਂ ਸਿਰਫ ਸਿਮਰਜੀਤ ਬੈਂਸ ਤੇ ਉਹਨਾਂ ਦੇ ਭਰਾ ਬਲਵਿੰਦਰ ਸਿੰਘ ਬੈਂਸ ਜਿੱਤ ਕੇ ਵਿਧਾਨ ਸਭਾ 'ਚ ਪਹੁੰਚਦੇ ਰਹੇ ਨੇ ਆਪਣੀ ਹੀ ਪਾਰਟੀ ਦੇ ਚੋਣ ਨਿਸ਼ਾਨ ਤੇ, ਜੋ ਉਹਨਾਂ ਦਾ ਇੱਕ ਆਧਾਰ ਹੈ, ਇੱਕ ਵੋਟ ਬੈਂਕ ਬਣਿਆ ਹੋਇਆ। ਪਰ ਹੁਣ Akalidal ਵੀ ਕਿਤੇ ਨਾ ਕਿਤੇ ਉਮੀਦਵਾਰਾਂ ਦੀ ਭਾਲ ਦੇ ਵਿੱਚ ਹੈ ਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਉਮੀਦਵਾਰ ਜਿਹੜਾ ਉਹ ਬਣਾਇਆ ਜਾ ਸਕੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸਿਮਰਜੀਤ ਬੈਂਸ ਦੇ ਬਾਰੇ ਜੋ ਗੱਲਬਾਤ ਹੈ ਕਿ ਉਹ ਚਾਹੁੰਦੇ ਨੇ ਕਿ ਉਹ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨ, ਕਿਉਂਕਿ ਜੇ ਪਾਰਟੀ ਨਾਲ ਰਲੇਵਾਂ ਵੀ ਕਰਦੇ ਨੇ, ਗੱਠਜੋੜ ਵੀ ਕਰਦੇ ਨੇ, ਪਰ ਉਹ ਪਾਰਟੀ ਜਿਹੜੀ ਆਪਣੀ ਆ ਉਹਨਾਂ ਦੀ, ਉਹਦੇ ਉੱਤੇ ਚੋਣ ਲੜਨਾ ਚਾਹੁੰਦੇ ਨੇ। ਜੇਕਰ ਅਜਿਹਾ ਹੁੰਦਾ ਤਾਂ ਹੋ ਸਕਦਾ ਹੈ ਕਿ ਦੋਵਾਂ ਧਿਰਾਂ ਦੇ ਵਿਚਾਲੇ ਗੱਠਜੋੜ ਹੋ ਸਕੇ, ਕਿਉਂਕਿ ਸ਼੍ਰੋਮਣੀ Akalidal ਦੇ ਵਿੱਚ ਪਿਛਲੇ ਸਮੇਂ ਵਿੱਚ ਬਹੁਤ ਸਾਰੀਆਂ ਪਾਰਟੀਆਂ ਦਾ ਗੱਠਜੋੜ ਹੋਇਆ, ਭਾਵੇਂ ਬਹੁਜਨ ਸਮਾਜ ਪਾਰਟੀ ਸੀ ਜਾਂ ਇਸ ਤੋਂ ਇਲਾਵਾ ਬਹੁਤ ਸਾਰੀਆਂ ਖੇਤਰੀ ਪਾਰਟੀਆਂ ਸੀਗੀਆਂ ਪੰਜਾਬ ਪੱਧਰ ਦੀਆਂ, ਜਿਨ੍ਹਾਂ ਨੇ ਗੱਠਜੋੜ ਕੀਤਾ ਸ਼੍ਰੋਮਣੀ Akalidal ਦੇ ਨਾਲ ਤੇ ਰਲੇਵਾਂ ਵੀ ਕੀਤਾ ਵਿਧਾਨ ਸਭਾ ਚੋਣਾਂ 2022 ਤੋਂ 22 ਦੇ ਸਮੇਂ ਦੌਰਾਨ। ਪਰ ਹੁਣ ਇਹ ਦੇਖਣਾ ਹੋਊਗਾ ਕਿ ਲੋਕ ਇਨਸਾਫ ਪਾਰਟੀ ਹੈ ਜਿਹੜੀ ਕੀ ਰਲੇਵਾਂ ਕਰਦੀ ਹੈ akalidal ਦੇ ਵਿੱਚ, ਜਾਂ ਜਿਹੜਾ ਗੱਠਜੋੜ ਹੁੰਦਾ ਦੋਵੇਂ ਧਿਰਾਂ ਦਾ, ਜਾਂ ਕੋਈ ਹੋਰ ਗੱਲਬਾਤ ਹੋਏਗੀ, ਕਿਉਂਕਿ ਇਹ ਜਿਹੜੀਆਂ ਚਰਚਾਵਾਂ ਨੇ ਹੁਣ ਚੱਲ ਰਹੀਆਂ ਨੇ ਕਿ ਇਸ ਚੀਜ਼ ਦੇ ਉੱਤੇ ਪੇਚ ਫਸਿਆ ਹੋਇਆ ਕਿ ਸਿਮਰਜੀਤ ਬੈਂਸ ਨੇ ਜਿਹੜੇ ਉਹ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਪਾਰਟੀ ਰਜਿਸਟਰਡ ਹੈ, ਉਹਨਾਂ ਦਾ ਚੋਣ ਨਿਸ਼ਾਨ ਹੈ, ਜਿਸ ਨੂੰ ਲੈ ਕੇ ਹੁਣ ਰੇੜਕਾ ਫਸਿਆ ਹੋਇਆ ਹੈ। ਤਾਂ ਇਹ ਵੀ ਚਰਚਾਵਾਂ ਸੀਗੀਆਂ ਕਿ ਸਿਮਰਜੀਤ ਬੈਂਸ ਜਿਹੜੇ ਭਾਜਪਾ ਜਾ ਸਕਦੇ ਨੇ ਤੇ congress ਦੀਆਂ ਚਰਚਾਵਾਂ ਵੀ ਜਿਹੜੀਆਂ ਚੱਲ ਰਹੀਆਂ ਸੀਗੀਆਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਨੇੜਤਾ ਦੱਸੀ ਜਾਂਦੀ ਹੈ, ਪਰ ਉਹ ਅੱਜ ਕੱਲ੍ਹ bjp ਦੇ ਵਿੱਚ ਨੇ ਤੇ ਹੋਰ ਵੀ ਕਈ ਲੀਡਰ ਨੇ ਜਿਹੜੇ congress ਦੇ ਜਿਨ੍ਹਾਂ ਨਾਲ ਉਹਨਾਂ ਦੀ ਨੇੜਤਾ ਦੱਸੀ ਜਾਂਦੀ ਹੈ, ਤੇ ਇਸ ਕਰਕੇ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੇ congress ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਇਹ ਦੌਰ ਉਹ ਹੈ ਜਿਸ ਵਕਤ ਪਾਰਟੀ ਨੂੰ ਉਮੀਦਵਾਰਾਂ ਦੀ ਭਾਲ ਹੈ ਤੇ ਲੀਡਰਾਂ ਨੂੰ ਕਹਿ ਲਈਏ ਕਿ ਟਿਕਟ ਦੀ ਇੰਤਜ਼ਾਰ ਹੈ ਕਿ ਸਾਨੂੰ ਟਿਕਟ ਮਿਲੇ, ਸਾਨੂੰ ਕੋਈ ਪਾਰਟੀ ਚੋਣ ਲੜਾਵੇ। ਤਾਂ ਅਜਿਹੇ ਮਾਹੌਲ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਸਿਮਰਜੀਤ ਬੈਂਸ ਨੇ ਜਿਹੜੇ ਉਹ ਕੀ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨਗੇ ਜਾਂ ਫਿਰ ਉਹ akalidal ਦੇ ਵਿੱਚ ਜਾ ਕੇ ਹੀ ਚੋਣ ਲੜਨਗੇ। ਇੱਕ ਦੋ ਦਿਨ ਦੇ ਵਿੱਚ ਤਸਵੀਰ ਹੈ ਜਿਹੜੀ ਉਹ ਪੂਰੀ ਕਲੀਅਰ ਹੋ ਜਾਏਗੀ ਕਿ punjab ਦੀ ਸਿਆਸਤ ਵਿੱਚ ਹੋ ਕੀ ਰਿਹਾ ਹੈ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।